ਸਰ, ਅੱਜ ਪੁਲਿਸ ਪਹੁੰਚੀ ਡੀਐਨ ਮਾਡਲ ਸਕੂਲ, ਸਰ ਕੀ ਕਾਰਨ ਕੀ ਹੈ ਜੀ?
ਇਹਦੇ ਵਿੱਚ ਜਿਹੜਾ ਅੱਜ ਸਾਨੂੰ ਜਿਹੜਾ ਪ੍ਰਿੰਸੀਪਲ ਸਾਹਿਬ ਨੇ ਜਿਹੜਾ ਮੈਸੇਜ ਦਿੱਤਾ ਸੀ ਕਿ ਉਹਨਾਂ ਨੂੰ ਕੋਈ ਜਿਹੜਾ ਉਹਨਾਂ ਦੀ ਮੇਲ ਤੇ, ਜਿਹੜੀ ਆਫੀਸ਼ੀਅਲ ਮੇਲ ਹੈ, ਉਹਦੇ ਤੇ ਥ੍ਰੈਟ ਆਈ ਹੈ, ਤੇ ਜਿਹਦੇ ਕਰਕੇ ਜਿਹੜਾ ਅਸੀਂ ਇੱਥੇ ਪਹੁੰਚੇ। ਫਿਰ ਅਸੀਂ ਆ ਕੇ ਜਿਹੜਾ ਬੱਚਿਆਂ ਨੂੰ ਜਿਹੜਾ ਅਸੀਂ ਸੇਫਟੀ ਨਾਲ ਬਾਹਰ ਕਰਕੇ ਤੇ ਉਹਨਾਂ ਦਾ ਜਿਹੜੀ ਅਸੀਂ ਚੈਕਿੰਗ ਜਿਹੜੀ ਹੈ ਉਹ ਕਰਾ ਰਹੇ ਹਾਂ।
ਸਰ, ਕਿਸ ਤਰ੍ਹਾਂ ਦੀ ਥ੍ਰੈਟ ਆਈ ਹੈ ਸਰ? ਮੇਲ ਵਿੱਚ ਕੀ ਲਿਖਿਆ ਗਿਆ ਸੀਗਾ?
ਇਹਦੇ ਵਿੱਚ ਅਸੀਂ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਇਨਵੈਸਟੀਗੇਸ਼ਨ ਦਾ ਪਾਰਟ, ਉਹ ਤੋਂ ਬਾਅਦ ਇਨਵੈਸਟੀਗੇਸ਼ਨ ਤੋਂ ਜੋ ਵੀ ਹੋਇਆ ਉਹ ਤੁਹਾਨੂੰ ਦੱਸ ਦਾਂਗੇ ਅਸੀਂ।
ਤੇ ਸਰ, ਪੁਲਿਸ ਵੱਲੋਂ ਹੁਣ ਸਰ ਫਿਲਹਾਲ ਸਰ ਕੀ ਅ, ਇਹਤਿਆਤ ਵਰਤੇ ਜਾ ਰਹੇ ਨੇ?
ਫਿਲਹਾਲ ਅਸੀਂ ਅਸੀਂ ਜਿਹੜੀ ਇਹ ਚੈਕਿੰਗ ਕਰਾਏ ਹਾਂ ਜੀ, ਐਂਟੀ ਸਾਬੋਟੇਜ ਜਿਹੜੀਆਂ ਸਾਡੀਆਂ ਟੀਮਾਂ ਉਹ ਆਈਆਂ ਹੋਈਆਂ ਤੇ ਉਹ ਚੈਕਿੰਗ ਕਰਾ ਰਹੇ ਹਾਂ। ਚੈਕਿੰਗ ਤੋਂ ਬਾਅਦ ਹੀ ਜੋ ਜਿਹੜਾ ਤੁਹਾਨੂੰ ਦੱਸਿਆ ਜਾ ਸਕਦਾ ਕੋਈ ਜੋ ਵੀ ਹੈ।
ਤੇ ਸਰ, ਬੱਚਿਆਂ ਨੂੰ ਸਕੂਲ ਭੇਜ ਦਿੱਤਾ ਗਿਆ ਸਰ, ਉਹ ਘਰੇ ਭੇਜ ਦਿੱਤਾ ਗਿਆ?
ਹਾਂਜੀ ਹਾਂ, ਜਿਹੜੇ ਬੱਚੇ ਆ ਉਹ ਜਿਹੜੇ ਉਹਨਾਂ ਨੂੰ ਘਰੇ ਭੇਜ ਦਿੱਤਾ ਗਿਆ ਜੀ।
ਤੇ ਹੁਣ ਸਰ ਪੁਲਿਸ ਵੱਲੋਂ ਹੋਰ ਸਰ ਅ, ਤੁਹਾਡੇ ਆਪਾਂ ਇਲਾਕੇ ਦੀ ਗੱਲ ਕਰੀਏ sir, being D S P city sir, ਹੋਰ ਸਰ ਬਾਕੀ ਸਕੂਲਾਂ ਵਿੱਚ ਕੀ ਸਰ ਇਹਤਿਆਤ ਵਰਤੇ ਜਾ ਰਹੇ ਨੇ?
ਬਾਕੀ ਸਕੂਲਾਂ ਵਿੱਚ ਵੇਖੋ, ਜਦੋਂ ਇਸ ਤਰ੍ਹਾਂ ਕੋਈ ਮੇਲ ਵਗੈਰਾ ਕੋਈ ਆਉਂਦੀ ਹੈ, ਉਹ ਜਿਵੇਂ ਇਹਨਾਂ ਨੇ ਮੈਡਮ ਨੇ ਸਾਨੂੰ ਮੌਕੇ ਤੇ ਉਸੇ ਵੇਲੇ ਜਿਹੜਾ ਦੱਸਤਾ ਸੀ, ਜਿਹੜਾ ਮੌਕੇ ਤੇ ਆ ਕੇ ਜਿਹੜਾ ਅਸੀਂ ਜੋ ਵੀ ਅਸੀਂ ਸੇਫਟੀ ਵਾਸਤੇ ਸਟੈਪ ਲੈ ਸਕਦੇ ਹਾਂ ਉਹ ਅਸੀਂ ਲੈ, ਤੇ ਇਹੀ ਹੈ ਜਿਹੜਾ ਜਿਹੜਾ ਸਹੀ ਟਾਈਮ ਤੇ ਜਿਹੜਾ ਸਾਨੂੰ ਦੱਸਿਆ ਜਾਵੇ।